ਥੋੜਾ ਜਿਹਾ ਧੱਕਾ ਕਰਦੀ ਹੈਗੀ ਕਿਉਂਕਿ ਜਾਨ ਦੇ ਵਿੱਚ ਆ ਨਾ। ਹਾਂਜੀ,
ਪਲੂਣ ਨੇ ਚਾਲੀ ਕਿਲੋ ਦੁੱਧ ਦਿੱਤਾ ਤੇ ਡੈਨਮਾਰਕ ਦੀ ਆਪ ਆ ਤੇ ਪੀਡੀਐਫ ਦਾ ਹੁਣ ਇਹਦੇ ਟੀਕਾ ਲੱਗਾ ਹੋਇਆ।
ਅੱਛਾ, ਪਲੂਣ ਦਾ ਲੱਗਿਆ ਵਾ।
ਹਾਂਜੀ
ਠੀਕ ਆ, ਤੇ ਮੁੱਲ ਕੀ ਰੱਖਦੇ ਆਪਾਂ?
ਵੀਰੇ, ਮੁੱਲ ਤਾਂ ਤਿੰਨ ਲੱਖ ਰੁਪਈਆ।
ਤਿੰਨ ਲੱਖ ਆ।
ਹਾਂਜੀ,
ਤੇ ਲੋ ਵੀ ਦੋਸਤੋ, ਤੁਹਾਨੂੰ ਆਪਾਂ ਬਹੁਤ ਚੰਗੀ ਐਚ ਗਾਂ ਦਿਖਾਉਂਦੇ ਆਂਗੇ। ਚੰਗਾ ਕੱਦ ਕਾਠ ਆ, ਵਧੀਆ ਬਾਈ ਦੀ ਸ਼ਿੰਗਾਰੀ ਵੀ ਆ, ਬਾਡੀ ਬਣਤਰ ਦੀ ਵੀ ਬਹੁਤ ਚੰਗੀ ਹੈਗੀ ਤੇ ਚਮਕ ਚੁਮਕ ਬਹੁਤ ਆ, ਹੱਡਾਂ ਦੀ ਨਰੋਈ ਆ ਪੂਰੀ। ਆਰਡਰ ਇਹਦਾ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਆਰਡਰ ਹੈਗਾ। ਥੋੜਾ ਜਿਹਾ ਧੱਕਾ ਕਰਦੀ ਹੈਗੀ ਕਿਉਂਕਿ ਜਾਨ ਦੇ ਵਿੱਚ ਆ ਨਾ, ਕਿ ਥੋੜਾ ਜਿਹਾ ਓਪਰਾ ਹੋ ਜਾਂਦਾ ਹੈਗਾ। ਬਾਡੀ ਬਣਤਰ ਤੁਸੀਂ ਦੁਬਾਰੇ ਵੇਖੋ ਇਹਦੀ, ਬਹੁਤ ਚੰਗੀ ਹੈਗੀ। ਅਗਾੜੀ ਵੀ ਦੇਖੋ ਬਹੁਤ ਆ, ਸਪੇਸ ਵੀ ਬਹੁਤ ਆ ਗਈ। ਤੇ ਬਾਕੀ ਬੈਕ ਸਾਈਡ ਤੋਂ ਪਿੱਠ ਪੁੜੇ ਦੀ ਕੁਆਲਿਟੀ, ਚੜਾਈ ਬਹੁਤ ਆ ਗਈ ਦੇਖੋ। ਤੇ ਸੰਭੀ ਪਲੀ ਵੀ ਪੂਰੀ ਫੁੱਲ ਆ ਗਈ, ਕੋਈ ਕਮੀ ਨਹੀਂ ਹੈਗੀ ਗਾਂ ਦੇ ਵਿੱਚ। ਵੇਲ ਵੀ ਚੰਗੀ ਆ, ਨਾੜਾਂ ਨੂੜਾਂ ਬਹੁਤ ਆ ਗਈਆਂ। ਦੁਬਾਰੇ ਤੁਸੀਂ ਫੇਰ ਦੇਖ ਸਕਦੇ ਹੋ ਸਪੇਸ ਥਣਾਂ ਦੇ ਵਿੱਚ, ਬਹੁਤ ਵੱਡੀ ਗਾਂ ਗਈ ਪੂਰੀ, ਯਾਨੀ ਕਿ ਟੌਪ ਦੀ ਗਾਂ ਗਈ ਤੇ ਸਾਰੀ ਮੰਡੀ ਚੋਂ ਯਾਨੀ ਕਿ ਸਿਰ ਕੱਢਦੀ ਗਾਂ ਗਈ। ਤੇ ਬਾਕੀ ਆਪਾਂ ਬਾਈ ਤੋਂ ਸਾਰੀ ਡਿਟੇਲ ਲੈ ਲੈਂਦੇ ਆ ਜੀ, ਕੀ ਡਿਟੇਲ ਆ, ਕੀ ਗੱਲਬਾਤ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਸੁਖਵਿੰਦਰ ਸਿੰਘ, ਸਨ ਆਫ ਜਗਤਾਰ ਸਿੰਘ, ਪਿੰਡ ਰਕਬਾ ਮੇਰਾ, ਜ਼ਿਲ੍ਹਾ ਲੁਧਿਆਣਾ ਵਾ, ਮੁੱਲਾਪੁਰ ਦੇ ਕੋਲੇ ਆ ਵੀਰੇ।
ਠੀਕ ਹੈ ਜੀ। ਤੇ ਵਪਾਰ ਦਾ ਕੰਮ ਆ ਬਈ ਆਪਣਾ?
ਹਾਂ ਵੀਰੇ, ਡੰਗਰਾਂ ਪਸ਼ੂ ਵਪਾਰ ਦਾ ਕੰਮ।
ਠੀਕ ਆ। ਤੇ ਇੱਥੇ ਆਪਾਂ ਜਿਹੜੀ ਇਹ ਗਾਂ ਲੈ ਕੇ ਆਏ ਆ ਬਾਈ, ਕੀ ਡਿਟੇਲ ਹੈਗੀ ਇਹਦੀ?
ਇਹਦਾ ਡਿਟੇਲ ਵੀਰੇ, ਦੂਜਾ ਸੂਆ ਵਾ, ਪਲੂਣ ਨੇ ਚਾਲੀ ਕਿਲੋ ਦੁੱਧ ਦਿੱਤਾ ਤੇ ਡੈਨਮਾਰਕ ਦੀ ਆਪ ਆ ਤੇ ਪੀਡੀਐਫ ਦਾ ਹੁਣ ਇਹਦੇ ਟੀਕਾ ਲੱਗਾ ਹੋਇਆ।
ਹਾਂਜੀ, ਅੱਛਾ, ਪਲੂਣ ਦਾ ਲੱਗਿਆ ਵਾ।
ਹਾਂਜੀ, ਡੈਨਮਾਰਕ ਦੀ ਆਪ ਆ ਤੇ ਪੀਡੀਐਫ ਦਾ ਇਹਦੇ ਹੁਣ ਟੀਕਾ ਲੱਗਾ ਹੋਇਆ ਜਿਹੜਾ ਮੂਹਰੇ।
ਠੀਕ ਆ, ਡੈਨਮਾਰਕ ਦੀ ਆਪ।
ਠੀਕ ਆ।
ਠੀਕ ਆ,
ਤੇ ਕਿੰਨੇ ਦਿਨ ਕੱਢਦੀ ਆ ਬਾਈ ਇਹ?
ਇਹਦੇ ਦਿਨ ਹਜੇ ਵੀਰੇ ਵੀਹ ਪਏ ਆ।
ਵੀਹ ਪਏ ਹੈਗੇ।
ਹਾਂਜੀ, ਵੀਹ ਦਿਨ ਪਏ।
ਠੀਕ ਆ। ਤੇ ਇਸ ਵਾਰ ਕੀ ਕਪੈਸਿਟੀ ਆ ਦੁੱਧ ਦੀ?
ਕਪੈਸਿਟੀ ਵੀਰੇ ਜੇ ਮੌਸਮ ਗਰਮ ਦੇ ਹਿਸਾਬ ਨਾਲ ਵੀ ਪੰਜਾਹ ਦੇ ਤੱਕ ਜਾਊਗੀ, ਪੰਤਾਲੀ ਤੋਂ ਪੰਜਾਹ ਦੇ ਵਿੱਚ ਵਿੱਚ।
ਜਿਵੇਂ ਮੂਹਰੇ ਗਰਮੀ ਹੋਈ ਆਉਣੀ ਆ।
ਹਾਂਜੀ, ਚੱਲ ਮੰਨ ਲਓ ਵੀ ਪੰਤਾਲੀ ਤੋਂ ਪਲੱਸ ਕਰੂਗੀ।
ਠੀਕ ਆ।
ਠੀਕ ਹੈ ਨਾ, ਚਾਲੀ ਪਲੂਣ ਨੇ ਪਾਤਾ,
ਹਾਂਜੀ ਹਾਂਜੀ, ਚਾਲੀ ਬਲੂਨ ਨੇ ਪਾ।
ਜੇ ਮਤਲਬ ਕਿ ਮੌਸਮ ਥੋੜਾ ਜਿਹਾ ਉਹ ਹਿਸਾਬ ਦਾ ਹੁੰਦਾ ਫੇਰ ਵੱਧ ਕੱਢ ਦਿੰਦੀ ਆ ਨਾ।
ਹਾਂ ਫੇਰ ਵੀਰੇ, ਫੇਰ ਪੰਜਾਹ ਟੱਪ, ਹਾਂ ਫੇਰ ਵੱਧ ਕੱਢਦੀ।
ਠੀਕ ਆ। ਤੇ ਇਹ ਇੱਕ ਹੀ ਲੈ ਕੇ ਆਏ ਬਾਈ?
ਹਾਂ ਵੀਰੇ, ਕੱਲੀ ਲੈ
ਠੀਕ ਆ। ਤੇ ਮੁੱਲ ਕੀ ਰੱਖਦੇ ਆਪਾਂ?
ਵੀਰੇ, ਮੁੱਲ ਤਾਂ ਤਿੰਨ ਲੱਖ ਰੁਪਈਆ।
ਤਿੰਨ ਲੱਖ ਆ।
ਹਾਂਜੀ,
ਤੇ ਕਿੱਥੋਂ ਕਿਤੇ ਦੇਣੀ ਆਪਾਂ?
ਉਹ ਜਿਵੇਂ ਹੋਊ ਵੀਰੇ, ਮੌਕੇ ਤੇ ਮਾਣ ਤਾਣ ਕਰਾਂਗੇ, ਜਿਹੜਾ ਵੀ ਭਰਾ ਲਊਗਾ। ਆਪਾਂ ਕੋਈ ਉਹੋ ਜਿਹੀ ਅੜੀ, ਹਾਂ ਖੁੱਲਾ ਮਾਣ ਤਾਣ ਹੋ ਜੂ, ਆਪਣਾ ਕੋਈ ਅੜੀ ਵਾਲਾ ਕੰਮ ਨਹੀਂ, ਪਿਆਰ
ਜਾਣੀ ਖੁੱਲਾ ਮਾਨਤਾਨ ਕਰ ਦਾਂਗੇ।
ਠੀਕ ਆ।
ਨਾਲ ਵੇਚਣ ਵਾਲੇ ਬੰਦੇ ਆਪਾਂ, ਕੋਈ ਉਹੋ ਜਿਹੀ ਨਹੀਂ ਗੱਲ ਹੈਗੀ।
ਠੀਕ ਆ, ਮੌਕੇ ਤੇ ਵੀ ਜਿਵੇਂ ਵੀ ਸੌਦਾ ਰਲਦਾ ਵੀ ਉਹ।
ਹਾਂ ਮੌਕੇ ਤੇ ਜਿਵੇਂ ਹੋਊ ਯਾਰ, ਜਿੰਨੇ ਦੀ ਚੀਜ਼ ਆ, ਦਸਾਂ ਦਾ ਨੋਟ ਦਸਾਂ ਚ ਚਲਾਵਾਂਗੇ ਹੁਣ।
ਠੀਕ ਆ, ਜਿਵੇਂ ਸੌਦਾ ਰਲਦਾ ਉਵੇਂ ਹੋ ਜਾਊਗਾ ਹਨਾ।
ਹਾਂ ਰਲਾਵਾਂਗੇ ਵੀਰੇ, ਰਲਾਵਾਂਗੇ।
ਠੀਕ ਆ।
ਠੀਕ ਹੈ।
ਤੇ ਕੰਮ ਵਪਾਰ ਦਾ ਹੀ ਹੈ ਨਾ?
ਹਾਂ ਕੰਮ ਵਪਾਰ ਦੇ ਪਸ਼ੂ ਵੀਰੇ ਚੰਗੇ ਤੋਂ ਚੰਗਾ ਵੀ ਆ, ਜਿਹੋ ਜਿਹਾ ਮੀਡੀਅਮ ਤੋਂ ਮੀਡੀਅਮ ਵੀ ਆ, ਜਿਹੋ ਜਿਹਾ ਗਾਹਕ ਆ, ਜਿਹੋ ਜਿਹਾ ਮਾਲ ਮਿਲਦਾ ਉਹੋ ਜਿਹਾ ਲੈਂਦੇ ਵੀ।
ਤੇ ਪਸ਼ੂ ਕਿਸ ਤਰ੍ਹਾਂ ਦੇ ਹੁੰਦੇ ਆਪਣੇ ਕੋਲ ਬਈ ਹੋਰ? ਮਤਲਬ ਜੇ ਇਹ ਜੀ ਡਿਮਾਂਡ ਉਹੋ ਜੀ ਪੂਰੀ ਹੋ ਜੂ ਹਨਾ।
ਹਾਂ ਵੀਰੇ, ਜਿਹੋ ਜਿਹਾ। ਹਾਂ ਮੱਝਾਂ ਵੀ ਵੀਰੇ ਲੈਂਦੇ ਆ।
ਠੀਕ ਆ। ਮੱਝਾਂ ਵੀ ਹਰੇਕ ਤਰ੍ਹਾਂ ਦੀ ਮਾਲ ਮਤਲਬ ਆ।
ਹਾਂ ਵੀਰੇ, ਮੱਝ ਵੇਚ ਕੇ ਮੈਂ ਦੋ ਲੱਖ ਤੇਰਾਂ ਹਜ਼ਾਰ ਦੀ ਮੋੜੀ ਹੈ।
ਠੀਕ ਆ ਬਾਈ।
ਤੇ ਆਪਣਾ ਬਾਈ ਨੰਬਰ ਬੋਲ ਦਿਓ।
ਅਠਾਸੀ ਚਾਰ ਚੁਹੱਤਰ ਜੀ ਨੜਿਨਵੇਂ ਸੱਤ ਅਠਵੰਜਾ।
ਹਾਂਜੀ, ਇੱਕ ਵਾਰੀ ਦੁਬਾਰੇ ਬੋਲ ਦਿਓ।
ਅਠਾਸੀ ਚਾਰ ਚੁਹੱਤਰ ਨੜਿਨਵੇਂ ਸੱਤ ਅਠਵੰਜਾ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਹਰ ਵਕਤ ਵੀਰੇ ਆਪਣੇ ਕੋਲ ਨੇ।
ਤੇ ਪਸ਼ੂ ਹਰ ਵਕਤ ਅਵੇਲੇਬਲ ਹੁੰਦੇ ਬਾਈ? ਠੀਕ ਆ ਵੀ ਤੁਹਾਡੇ ਨਾਲ ਕੰਟੈਕਟ ਕਰਕੇ ਆ ਜੇ ਘਰੋਂ।
ਹਾਂ ਕਰਕੇ ਵੀਰੇ, ਜਿਹੋ ਜਿਹਾ ਡੰਗਰ ਆ ਹਾਂ ਉਹੋ ਜਿਹਾ ਹੱਲ ਹੋ ਜੂ।
ਤਸੱਲੀ ਕਰਾ ਦਾਂਗੇ ਆਪਾਂ ਘਰੋਂ ਹਨਾ।
ਹਾਂ ਵੀਰੇ, ਕੋਈ ਗੱਲ ਹੀ ਕੋਈ ਨਹੀਂ ਵੀਰੇ।
ਠੀਕ ਹੈ ਜੀ, ਠੀਕ ਆ ਬਾਈ, ਧੰਨਵਾਦ।
ਹਾਂਜੀ ਠੀਕ।
ਲਓ ਵੀ ਦੋਸਤੋ, ਕੰਟੈਕਟ ਕਰ ਸਕਦੇ ਬਾਈ ਦੇ ਨਾਲ। ਤੇ ਇਹ ਗਾਂ ਬਹੁਤ ਚੰਗੀ ਆ, ਵੱਡੇ ਢਾਂਚੇ ਦੀ ਹੈਗੀ। ਬਾਕੀ ਹੋਰ ਵੀ ਪਸ਼ੂ ਹੁੰਦੇ ਆ, ਡਿਟੇਲ ਤੁਹਾਨੂੰ ਸਾਰੀ ਲੈਤੀ ਹੈਗੀ। ਤੇ ਇਸ ਗਾਂ ਸੰਬੰਧੀ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ, ਜੇ ਇੱਥੇ ਵਿਕਦੀ ਆ ਠੀਕ ਆ, ਨਹੀਂ ਗੱਲਬਾਤ ਤੁਸੀਂ ਕਰ ਸਕਦੇ ਹੋ। ਆ ਜਾਓ ਅੱਗੇ, ਚੰਗੇ ਪਸ਼ੂ ਹੋਰ ਦਿਖਾਉਂਦੇ।